Rupinder Gandhi ਦਾ ਗੈਂਗਸਟਰ ਫਿਲਮ ਰਿਲੀਜ਼ ਹੋਈ ਦੋ ਹਜ਼ਾਰ ਪੰਦਰਾਂ ਦੇ ਵਿੱਚ, ਜਿਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਰੁਪਿੰਦਰ ਗਾਂਧੀ ਦੋ ਦ ਰੋਬਿਨ ਹੁੱਡ ਰਿਲੀਜ਼ ਹੋਈ। ਇਹ ਦੋਵੇਂ ਫਿਲਮਾਂ ਸੁਪਰਹਿੱਟ ਗਈਆਂ, ਜਿਸ ਕਾਰਨ Dev Kharoud ਨੂੰ ਆਡੀਅੰਸ ਦੇ ਵਿੱਚ ਇੱਕ ਪਹਿਚਾਨ ਮਿਲੀ। ਜਿੱਥੇ Dev Kharoud ਨੇ ਇਹਨਾਂ ਫਿਲਮਾਂ ਦੇ ਵਿੱਚ ਰੁਪਿੰਦਰ ਗਾਂਧੀ ਦਾ ਕਰੈਕਟਰ ਨਿਭਾਇਆ, ਤਾਂ ਉਧਰ ਹੀ ਇੱਕ ਹੋਰ ਕਰੈਕਟਰ ਸੀ ਇਹਨਾਂ ਫਿਲਮਸ ਦੇ ਵਿੱਚ ਜਿਸ ਤੋਂ ਆਡੀਅੰਸ ਦੇ ਵੱਲੋਂ ਬਹੁਤ ਪਿਆਰ ਮਿਲਿਆ। ਇਹ ਕਰੈਕਟਰ ਦਾ ਨਾਮ ਸੀ ਭੋਲਾ, ਜਿਸ ਨੂੰ ਨਿਭਾਇਆ ਜਗਜੀਤ ਸੰਧੂ ਨੇ। Dev Kharoud ਦੇ ਨਾਲ ਨਾਲ ਜਗਜੀਤ ਸੰਧੂ ਨੂੰ ਇਹਨਾਂ ਫਿਲਮਸ ਦੇ ਕਾਰਨ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਪਹਿਚਾਨ ਹਾਸਲ ਹੋਈ। ਹੁਣ ਸੱਤ ਸਾਲ ਬਾਅਦ ਰੁਪਿੰਦਰ ਗਾਂਧੀ ਫਿਲਮ ਦਾ ਤੀਜਾ ਪਾਰਟ ਰਿਲੀਜ਼ ਹੋਣ ਜਾ ਰਿਹਾ ਹੈ, ਜਿਸ ਦਾ ਨਾਮ ਹੈ Gandhi 3 Yarran Da Yaar. ਇਸ ਫਿਲਮ ਦੇ ਟ੍ਰੇਲਰ ਦੇ ਵਿੱਚ ਜਿੱਥੇ Dev Kharoud ਤੇ ਲੱਕੀ ਧਾਲੀਵਾਲ ਤਾਂ ਨਜ਼ਰ ਆ ਰਹੇ ਨੇ, ਪਰ ਜਗਜੀਤ ਸੰਧੂ ਨੂੰ ਇਸ ਫਿਲਮ ਦੇ ਟ੍ਰੇਲਰ ਦੇ ਵਿੱਚ ਨਹੀਂ ਦੇਖਿਆ ਗਿਆ, ਜਿਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਬਾਰ-ਬਾਰ ਆ ਰਹੇ ਸੀ ਕਿ ਅਖੀਰਕਾਰ ਭੋਲੇ ਦੇ ਕਰੈਕਟਰ ਨੂੰ ਇਸ ਵਾਰ ਫਿਲਮ ਦੇ ਵਿੱਚ ਇਨਕਲੂਡ ਕਿਉਂ ਨਹੀਂ ਕੀਤਾ ਗਿਆ। ਲੋਕਾਂ ਦਾ ਸਵਾਲ ਇਹੀ ਸੀ ਕਿ ਇਸ ਫਿਲਮ ਦੇ ਵਿੱਚ ਜਗਜੀਤ ਸੰਧੂ ਕਿਉਂ ਨਹੀਂ ਹਨ। ਕਈਆਂ ਨੂੰ ਲੱਗਿਆ ਸ਼ਾਇਦ ਪ੍ਰੋਡਿਊਸਰਸ ਨੇ ਜਗਜੀਤ ਸੰਧੂ ਨੂੰ ਇਸ ਫਿਲਮ ਦੇ ਲਈ ਅਪਰੋਚ ਨਹੀਂ ਕੀਤਾ ਹੋਵੇਗਾ, ਪਰ ਹੁਣ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਨੇ Dev Kharoud ਨੇ। Dev Kharoud ਜਿੱਥੇ Gandhi ਤਿੰਨ ਫਿਲਮ ਦੀ ਪ੍ਰੋਮੋਸ਼ਨ ਦੇ ਵਿੱਚ ਬਿਜ਼ੀ ਨੇ, ਤਾਂ ਉਧਰ ਹੀ ਉਹਨਾਂ ਦੀ ਕਲਿੱਪ ਇੱਕ ਪੋਡਕਾਸਟ ਤੋਂ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਰਿਵੀਲ ਕੀਤਾ ਕਿ ਆਖਿਰ ਕਿਉਂ ਜਗਜੀਤ ਸੰਧੂ ਸਾਨੂੰ ਭੋਲੇ ਦੇ ਕਰੈਕਟਰ ਦੇ ਵਿੱਚ ਫਿਲਮ ਦੇ ਵਿੱਚ ਨਜ਼ਰ ਨਹੀਂ ਆਣਗੇ। Dev Kharoud ਨੇ ਪੋਡਕਾਸਟ ਦੇ ਵਿੱਚ ਦੱਸਿਆ, ਜੇ ਤੁਸੀਂ ਰਿਐਲਿਟੀ ਜਾਣਨਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਰਿਐਲਿਟੀ ਦੱਸਦਾ ਕਿ ਸਾਡੇ ਪ੍ਰੋਡਿਊਸਰਸ ਨੇ ਅਪਰੋਚ ਕੀਤਾ ਸੀ ਜਗਜੀਤ ਸੰਧੂ ਨੂੰ ਭੋਲੇ ਦੇ ਰੋਲ ਦੇ ਲਈ। ਉਹ ਸ਼ਾਇਦ ਪੇਮੈਂਟ ਜ਼ਿਆਦਾ ਸੀ, ਜਿਸ ਕਰਕੇ ਨਹੀਂ ਬਣੀ ਗੱਲ, ਪਰ ਅਸੀਂ ਤੇ ਸਾਡੀ ਟੀਮ ਨੇ ਜਗਜੀਤ ਨੂੰ ਅਪਰੋਚ ਕੀਤਾ ਸੀ। ਜਿਹੜੀ ਆਡੀਅੰਸ ਕਮੈਂਟਸ ਦੇ ਵਿੱਚ ਪੁੱਛ ਰਹੀ ਹੈ ਕਿ ਜਗਜੀਤ ਫਿਲਮ ਦੇ ਵਿੱਚ ਕਿਉਂ ਨਹੀਂ ਹੈਗਾ, ਤਾਂ ਇਹ ਸਵਾਲ ਜਗਜੀਤ ਨੂੰ ਹੀ ਪੁੱਛਣਾ ਚਾਹੀਦਾ ਹੈ ਕਿ ਉਹ ਫਿਲਮ ਦੇ ਵਿੱਚ ਕਿਉਂ ਨਹੀਂ ਹੈ। ਔਰ ਦੂਸਰੀ ਗੱਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇੱਕ ਟਾਈਮ ਤੇ ਜਗਜੀਤ ਸੰਧੂ ਭੋਲੇ ਦੇ ਕਰੈਕਟਰ ਦਾ ਨਾਮ ਵੀ ਨਹੀਂ ਸੁਣਨਾ ਚਾਹੁੰਦਾ ਸੀ, ਨਾਲੇ ਹਿੱਟ ਹੋਇਆ ਸੀ ਭੋਲੇ ਕਰਕੇ। ਉਹ ਕਹਿੰਦਾ ਸੀ ਮੈਨੂੰ ਭੋਲਾ ਨਾ ਕਹੋ ਕਿਉਂਕਿ ਇਹ ਕਰੈਕਟਰ ਦੇ ਵਿੱਚੋਂ ਮੈਂ ਬਾਹਰ ਨਿਕਲਣਾ ਚਾਹੁੰਦਾ ਹਾਂ। ਮੈਨੂੰ ਗਾਂਧੀ ਕਹਾਉਣ ਦੇ ਵਿੱਚ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਲੋਕ ਮੈਨੂੰ ਕਹਿੰਦੇ ਨੇ ਗਾਂਧੀ ਬਾਈ, ਗਾਂਧੀ ਬਾਈ। ਮੈਨੂੰ ਲੱਗਦਾ ਸ਼ਾਇਦ ਮੈਂ ਇੱਦਾਂ ਦਾ ਕਰੈਕਟਰ ਕਰ ਗਿਆ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਗਿਆ। ਫਿਰ ਜਗਜੀਤ ਨੂੰ ਸਾਰੇ ਕਿਤੇ ਘੁੰਮ ਘੁਮਾ ਕੇ ਆਣਾ ਭੋਲੇ ਤੇ ਹੀ ਪਿਆ। ਉਹਦੀ ਆਪਣੀ ਸੋਚ ਹੋ ਸਕਦੀ ਹੈ, ਬਟ ਇਹ ਸਾਰੀਆਂ ਚੀਜ਼ਾਂ ਸਹੀ ਨੇ, ਗਲਤ ਨਹੀਂ ਹੈਗੀਆਂ। ਮੈਂ ਆਪਣਾ ਕੰਮ ਕਰਦਾ ਆ, ਉਹਨੇ ਆਪਣੀ ਜੌਬ ਕਰਨੀ ਹੈ। ਫਿਊਚਰ ਦੇ ਵਿੱਚ ਕਦੇ ਲੱਗਿਆ ਤਾਂ ਮੇਰੀਆਂ ਆਪਣੀਆਂ ਟਰਮਸ ਐਂਡ ਕੰਡੀਸ਼ਨਸ ਹੋਣਗੀਆਂ ਕੰਮ ਕਰਨ ਦੀ, ਉਹਦੀਆਂ ਆਪਣੀਆਂ ਟਰਮਸ ਐਂਡ ਕੰਡੀਸ਼ਨਸ ਹੋਣਗੀਆਂ। ਜਦੋਂ ਮੈਂ ਪ੍ਰੋਡਿਊਸਰ ਨੂੰ ਪੁੱਛਿਆ ਕਿ ਜਗਜੀਤ ਸੰਧੂ ਫਿਲਮ ਦੇ ਵਿੱਚ ਕਿਉਂ ਨਹੀਂ ਕੰਮ ਕਰ ਰਿਹਾ, ਤਾਂ ਪ੍ਰੋਡਿਊਸਰ ਨੇ ਕਿਹਾ ਕਿ ਜਿੰਨੇ ਜਗਜੀਤ ਮਾਰਕੀਟ ਤੋਂ ਪੈਸੇ ਲੈਂਦਾ ਹੈ, ਉਹਨੇ Gandhi ਤਿੰਨ ਦੇ ਲਈ ਡਬਲ ਪੈਸਿਆਂ ਦੀ ਡਿਮਾਂਡ ਕੀਤੀ ਹੈ, ਜਿਹੜੇ ਕਿ ਸਾਡੇ ਬਜਟ 'ਚ ਨਹੀਂ ਹੈਗੇ। ਸਾਡਾ ਬਜਟ ਹਿਲ ਜਾਂਦਾ ਹੈ ਫਿਲਮ ਦਾ। ਮੈਨੂੰ ਲੱਗਦਾ ਜਿਸ ਕਰੈਕਟਰ ਨੇ ਤੁਹਾਨੂੰ ਪਹਿਚਾਨ ਦਿੱਤੀ ਹੈ, ਜਿਹੜੇ ਕਰੈਕਟਰ ਕਰਕੇ ਲੋਕ ਤੁਹਾਨੂੰ ਜਾਣਦੇ ਨੇ, ਉਹ ਕਰੈਕਟਰ ਤੁਹਾਨੂੰ ਕਰਨਾ ਚਾਹੀਦਾ ਹੈ ਆਪਣੇ ਚਾਹਣ ਵਾਲਿਆਂ ਦੇ ਲਈ, ਆਪਣੇ ਆਡੀਅੰਸ ਦੇ ਲਈ। ਆਡੀਅੰਸ ਬਹੁਤ ਪਿਆਰ ਕਰਦੀ ਹੈ ਭੋਲੇ ਦੇ ਕਰੈਕਟਰ ਨੂੰ ਤੇ ਮੈਨੂੰ ਲੱਗਦਾ ਹੈ ਉਹਨਾਂ ਲਈ ਕਰ ਲੈਣਾ ਚਾਹੀਦਾ ਸੀ ਇਹ ਕਰੈਕਟਰ।
ਇਸ ਸਟੇਟਮੈਂਟ ਤੋਂ ਬਾਅਦ ਜਗਜੀਤ ਸੰਧੂ ਨੂੰ ਵੀ ਲੋਕਾਂ ਦੇ ਵੱਲੋਂ ਕ੍ਰਿਟਿਸਾਈਜ਼ ਕੀਤਾ ਜਾ ਰਿਹਾ ਹੈ। ਜਗਜੀਤ ਸੰਧੂ ਦੇ ਜੇ ਅਸੀਂ ਇੰਸਟਾਗ੍ਰਾਮ ਦੇ ਰੀਸੈਂਟ ਪੋਸਟ ਵੱਲ ਜਾਈਏ ਤਾਂ ਲੋਕਾਂ ਵੱਲੋਂ ਕਈ ਕਮੈਂਟਸ ਆਏ ਨੇ, ਜਿਸ ਵਿੱਚ ਉਹ ਕਹਿ ਰਹੇ ਨੇ ਕਿ ਆਖਿਰ ਜਗਜੀਤ ਕਿਉਂ Gandhi ਤਿੰਨ ਦੇ ਵਿੱਚ ਕੰਮ ਨਹੀਂ ਕਰ ਰਿਹਾ, ਅਤੇ ਨਾਲ ਹੀ ਲੋਕਾਂ ਨੇ ਜਗਜੀਤ ਨੂੰ ਕ੍ਰਿਟਿਸਾਈਜ਼ ਵੀ ਕੀਤਾ ਹੈ ਕਿ ਕਿਉਂ ਉਸਨੇ Gandhi ਤਿੰਨ ਨੂੰ ਹਾਂ ਨਹੀਂ ਕੀਤੀ।